ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿੱਥੇ ਕਿ ਜੋ ਉਹਨਾਂ ਦੀ ਪਾਰਟੀ ਦੇ ਨਾਲ ਰੁੱਸੇ ਹੋਏ ਨੇ, ਉਹਨਾਂ ਦੇ ਵੱਡੇ ਆਗੂ ਵਿਧਾਇਕ ਉਹਨਾਂ ਦੀ ਘਰ ਵਾਪਸੀ ਕਰਵਾ ਰਹੇ ਨੇ। ਜੇਕਰ ਗੱਲ ਕਰ ਲਈਏ, ਪਿਛਲੇ ਦਿਨੀ ਅਨਿਲ ਜੋਸ਼ੀ ਅਤੇ ਜੋ ਸਾਬਕਾ ਮੰਤਰੀ ਨੇ ਸਿਕੰਦਰ ਸਿੰਘ ਮਲੂਕ ਦੀ ਵੀ ਘਰ ਵਾਪਸੀ ਕਰਵਾਈ ਗਈ, ਲੇਕਿਨ ਹੁਣ ਬਹੁਤ ਹੀ ਵੱਡੀ ਇੱਕ ਚਰਚਾ ਛਿੜੀ ਹੋਈ ਹੈ ਜੋ Parminder Singh Dhindsa ਦੀ ਵਾਪਸੀ ਬਾਰੇ। ਜੇਕਰ ਗੱਲ ਕਰੀਏ ਤਾਂ ਹੁਣ ਸ਼੍ਰੋਮਣੀ Akali Dal ਵਿੱਚ ਕੀ ਜੋ Parminder Singh Dhindsa ਨੇ ਉਹ ਵਾਪਸੀ ਕਰਨਗੇ? ਲੇਕਿਨ ਉਹਦੇ ਤੇ ਉਹਨਾਂ ਦਾ ਇੱਕ ਬਿਆਨ ਨਿਕਲ ਕੇ ਸਾਹਮਣੇ ਆ ਰਿਹਾ ਹੈ। Parminder Singh Dhindsa ਨੇ ਕਿਹਾ ਕਿ ਮੈਂ ਆਪਣੇ ਦਿਲ ਤੋਂ ਰਿਸਪੈਕਟ ਕਰਦਾ ਹਾਂ ਸ਼੍ਰੋਮਣੀ Akali Dal ਦੀ, ਲੇਕਿਨ ਮੈਂ ਜੋ ਆਪਣੀ ਸ਼੍ਰੋਮਣੀ Akali Dal ਦੇ ਵਿੱਚ ਵਾਪਸੀ ਨਹੀਂ ਕਰਾਂਗਾ, ਕਿਉਂਕਿ ਜੇਕਰ ਇਹਦੀ ਜੋ ਹੈ ਆਪਣਾ ਇਹਦਾ ਡੋਰ ਹੈ, ਜੇਕਰ ਉਹ ਸੁਖਬੀਰ ਸਿੰਘ ਬਾਦਲ ਦੇ ਹੱਥ ਰਹਿੰਦੀ ਹੈ ਤਾਂ ਮੈਂ ਬਾਦਲ ਦੇ ਜੋ ਹੈ ਅਗਵਾਈ ਹੇਠ ਕੰਮ ਨਹੀਂ ਕਰਾਂਗਾ। ਉਹਨਾਂ ਨੇ ਆਪਣੀ ਜ਼ੁਬਾਨ ਤੋਂ ਬਿਲਕੁਲ ਮਨਾ ਕਰ ਦਿੱਤਾ ਹੈ। ਇਹ ਜੋ ਬਾਰ-ਬਾਰ ਸੋਸ਼ਲ ਮੀਡੀਆ ਤੇ ਵੀ ਵੀਡੀਓ ਵਿਖਾਈਆਂ ਜਾ ਰਹੀਆਂ ਨੇ ਕਿ ਜੋ Parminder Singh Dhindsa ਨੇ, ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਕੰਮ ਕਰਨ ਤੋਂ ਨਾ ਕਰ ਦਿੱਤੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਮੇਰੇ ਪਿਤਾ ਜੀ ਹਮੇਸ਼ਾ ਸ਼੍ਰੋਮਣੀ Akali Dal ਦੇ ਨਾਲ ਜੁੜੇ ਹੋਏ ਸੀ, ਲੇਕਿਨ ਅਸੀਂ ਸ਼੍ਰੋਮਣੀ Akali Dal ਨੂੰ ਇੱਕ ਬਹੁਤ ਹੀ ਵੱਡਾ ਇੱਕ ਆਪਣਾ ਇਮਾਨਦਾਰੀ ਦੀ ਸਪੋਰਟ ਦਾ ਹੱਕਦਾਰ ਸਮਝਦੇ ਸੀ, ਲੇਕਿਨ ਜੋ ਸੁਖਬੀਰ ਸਿੰਘ ਬਾਦਲ ਨੇ ਇਸ ਦੀ ਜੋ ਪੰਜ ਮੈਂਬਰੀ ਕਮੇਟੀ ਦੀ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕਰਕੇ ਇਸ ਦਾ ਜੋ ਤਾਰ-ਤਾਰ ਕਰ ਦਿੱਤਾ ਹੈ, ਲੇਕਿਨ ਅਸੀਂ ਅੱਜ ਵੀ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਸਿਰ ਝੁਕਾਉਂਦੇ ਆ ਤੇ ਉਹਨਾਂ ਦੀ ਹੀ ਜੋ ਪੰਜ ਮੈਂਬਰੀ ਕਮੇਟੀ ਹੈ ਉਹਦੀ ਅਗਵਾਈ ਦੀ ਅਸੀਂ ਅੱਜ ਵੀ ਇੱਜ਼ਤ ਕਰਦੇ ਹਾਂ। ਜੇਕਰ ਕੋਈ ਹੋਰ ਸ਼੍ਰੋਮਣੀ Akali Dal ਦੀ ਅਗਵਾਈ ਸਾਂਭਦਾ ਹੈ ਜਾਂ ਸੱਤ ਮੈਂਬਰੀ ਕਮੇਟੀ ਇਹਦੀ ਕੋਈ ਹੋਰ ਸਾਹਮਣੇ ਲੈ ਕੇ ਆਉਂਦਾ ਹੈ ਜਾਂ ਕੋਈ ਹੋਰ ਪ੍ਰਧਾਨ ਬਣਦਾ ਹੈ, ਤਾਂ ਮੈਂ ਸ਼੍ਰੋਮਣੀ Akali Dal ਜ਼ਰੂਰ ਆਵਾਂਗਾ ਵਾਪਸ, ਲੇਕਿਨ ਮੈਂ ਸੁਖਬੀਰ ਸਿੰਘ ਬਾਦਲ ਦੀ ਅਗਵਾਈ ਹੇਠ ਇਹ ਕੰਮ ਨਹੀਂ ਕਰਾਂਗਾ। ਉਹਨਾਂ ਨੇ ਬਿਲਕੁਲ ਹੀ ਨਾ ਕਰ ਦਿੱਤੀ ਹੈ ਸੁਖਬੀਰ ਸਿੰਘ ਬਾਦਲ ਦੇ ਨਾਲ ਹੱਥ ਨਾਲ ਹੱਥ ਮਿਲਾਉਣ ਦੀ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਜੋ ਗੱਲਾਂ ਕੀਤੀਆਂ, ਜੋ ਉਹਨੇ ਆਪਣੇ ਹੁੰਦਿਆਂ ਹੁਕਮਨਾਮਿਆਂ ਦੀ ਪਾਲਣਾ ਨਹੀਂ ਕੀਤੀ, ਤਾਂ ਅਸੀਂ ਇਹ ਚੀਜ਼ ਦੀ ਜੋ ਹੈ ਦਿਲੋਂ ਉਸ ਨੂੰ ਨਹੀਂ ਸਵੀਕਾਰ ਕਰਦੇ। ਅਸੀਂ ਇਹ ਗੱਲ ਕਹਿੰਦੇ ਹਾਂ ਕਿ ਜੇਕਰ ਉਹ ਪੰਜ ਮੈਂਬਰੀ ਜਾਂ ਸੱਤ ਮੈਂਬਰੀ ਕਮੇਟੀ ਦੀ ਨਹੀਂ ਆਪਣੀ ਰਿਸਪੈਕਟ ਕਰਦੇ, ਤਾਂ ਅਸੀਂ ਵੀ ਉਹਨਾਂ ਦੀ ਜੋ ਹੈ ਹੱਥ ਨਾਲ ਹੱਥ ਨਹੀਂ ਮਿਲਾਵਾਂਗੇ। ਬਾਕੀ ਜੋ ਵੀ ਬਣਦੀ ਜਾਣਕਾਰੀ ਸਾਹਮਣੇ ਆਏਗੀ, ਮਿਲਦੇ ਹਾਂ। ਧੰਨਵਾਦ।